ਕੱਲ ਥਾਣੇ ਦੇ ਵਿੱਚ ਬੰਬ ਸੁੱਟਿਆ।
ਭਾਜੀ, ਮੈਨੂੰ ਇਹ ਵੀ ਨਹੀਂ ਜੇ ਪਤਾ। ਇਹਦੀ ਅੰਮ੍ਰਿਤਪਾਲ ਨਾਲ ਕਿਤੇ ਫੋਟੋ ਲੱਥੀ, ਮੈਨੂੰ ਨਹੀਂ ਪਤਾ ਅੰਮ੍ਰਿਤਪਾਲ ਕੌਣ ਆ, ਕੌਣ ਨਹੀਂ। ਉਹਦੇ ਤੋਂ ਸਾਡੇ ਘਰ ਇੱਕ ਦੋ ਵਾਰੀ ਪੁਲਿਸ ਆਈ ਆ, ਉਹਨਾਂ ਨੇ ਮੈਨੂੰ ਕੁਛ ਨਹੀਂ ਆਖਿਆ। ਮੈਂ ਬੇਨਜਾਇਜ਼ ਨਹੀਂ ਕਹਿਣਾ ਉਹਨਾਂ ਨੇ ਵੀ। ਉਹਨਾਂ ਕਹਿਣਾ, ਮਾਤਾ ਕਿੱਥੇ ਆ ਜੀਵਨ ਫ਼ੌਜੀ? ਮੈਂ ਕਿਹਾ ਉਹ ਤੇ ਬਾਹਰ ਹੈ, ਫੌਜ 'ਚ ਆ। ਤੇ ਮੁੜ ਕੇ ਉਹ ਚਲੇ ਜਾਂਦੇ ਰਹੇ ਨੇ। ਤੇ ਮੁੜ ਕੇ ਹੁਣ ਸਾਨੂੰ ਤੰਗ ਕੀਤਾ ਪੁਲਿਸ ਨੇ। ਹੁਣ ਤੇ ਮੈਨੂੰ 5 ਦਿਨ ਥਾਣੇ ਰੱਖਿਆ ਉਹਨਾਂ ਨੇ। ਮਾਲੇ ਵਾਲੀ ਚੌਂਕੀ 'ਚ ਰੱਖਿਆ ਉਹਨਾਂ ਨੇ। ਮੇਰੀ ਭੈਣ ਦੇ ਕੋਲੋਂ ਚੁੱਕ ਕੇ ਲਿਆਂਦਾ, ਮੈਂ ਭੈਣ ਕੋਲ ਅੱਖਾਂ ਬਣਾਉਣ ਗਈ ਹਾਂ ਤੇ ਮੇਰੀ ਭੈਣ ਨੂੰ ਵੀ ਚੁੱਕ ਲਿਆ, ਮੇਰੇ ਭਣੂਜੇ ਨੂੰ ਵੀ ਚੁੱਕ ਲਿਆ ਇਹਨਾਂ ਨੇ, ਬੇਨਜਾਇਜ਼ ਹੀ ਚੁੱਕ ਲਿਆ। ਚਲੋ ਮੈਨੂੰ ਤੇ ਚੁੱਕਣਾ ਸੀ, ਮੇਰੇ ਭਣੂਜੇ ਤੇ ਭੈਣ ਨੂੰ ਤਾਂ ਨਾ ਚੁੱਕਦੇ। ਉਹੋ ਹੀ ਕਮਾਉਂਦੇ ਤੇ ਉਹੋ ਖਾਂਦੇ ਸੀ, ਬੱਚੇ ਉਹਨਾਂ ਦੇ ਰੋਲਣ ਡੇ ਨੇ।
ਕੀ ਤੁਹਾਡੇ ਨਾਲ ਕਦੀ ਗੱਲ ਹੋਈ ਵੀ ਕਿਉਂ, ਜਿਸ ਤਰ੍ਹਾਂ ਕੱਲ ਵਾਲੇ ਬੰਬ ਦੀ ਗੱਲ ਇਹਦੇ
ਨਹੀਂ, ਮੇਰੇ ਨਾਲ ਭਾਜੀ ਕੋਈ, ਮੇਰੇ ਕੋਲ ਆਹ ਫੋਨ ਜੇ। ਆਹ ਦੇਖੋ, ਆਹ ਫੋਨ ਜੇ ਮੇਰੇ ਕੋਲ।
ਆਉਂਦਾ ਨਹੀਂ ਫੋਨ?
ਨਹੀਂ, ਮੈਨੂੰ ਨਹੀਂ ਜੀ ਆਉਂਦਾ ਫੋਨ। ਮੈਨੂੰ ਕਿਤੇ ਫੋਨ ਆਵੇ ਤੇ ਮੈਂ ਪੁੱਛਾਂ ਤੇ ਸਹੀ ਵੀ ਪੁੱਤ ਤੂੰ ਕਿਉਂ ਮੇਰੀ ਜ਼ਿੰਦਗੀ ਬਰਬਾਦ ਰਿਹਾ ਕਰ, ਤੇ ਨਾ ਕਰ ਮੇਰੀ ਜ਼ਿੰਦਗੀ ਬਰਬਾਦ। ਭਾਜੀ, ਮੈਂ ਵਿਧਵਾ ਜਨਾਨੀ ਆ, ਮੇਰੀ ਕੋਈ ਆਹ ਘਰ 'ਚ ਰਹਿਣਾ ਬੜਾ ਔਖਾ। ਆ ਜਨਾਨੀ ਆ ਗਰੀਬਣੀ ਨੂੰ ਮੈਂ ਰੋਟੀ ਪਾਣੀ ਦੇ ਹਟਦੀ ਤੇ ਮੇਰੇ ਲਾਗੇ ਆ ਜਾਂਦੀ ਆ।
ਤੁਹਾਨੂੰ ਰੋਟੀ ਪਾਣੀ ਕੌਣ ਦਿੰਦਾ?
ਕੋਈ ਨਹੀਂ ਦਿੰਦਾ, ਮੈਂ ਆਪੇ ਪਕਾਉਂਦੀ ਆ।
ਕਮਾਉਂਦੇ ਕਿਸ ਤਰ੍ਹਾਂ?
ਕੁਛ ਨਹੀਂ, ਮੈਂ ਕੀ ਆਖਾਂ, ਮੇਰਾ ਪੁੱਤ ਸੁਣਦਾ ਹੈ। ਮੈਂ ਤਾਂ ਇਹੋ ਹੀ ਆਖਣਾ, ਪੁੱਤ ਮੈਂ ਦਵਾਈ ਖਾ ਕੇ ਮਰ ਜਾਣਾ ਈ। ਪੁੱਤ ਮੇਰੀ ਜ਼ਿੰਦਗੀ ਕੋਈ ਨਹੀਂ ਓ, ਪੁੱਤ ਮੇਰੀ ਜ਼ਿੰਦਗੀ ਕੋਈ ਨਹੀਂ ਓ, ਮੈਂ ਬਿਮਾਰ ਆ, ਮੇਰਾ ਸਰੀਰ ਕੰਬਣ ਡਿਆ।
ਅੱਖ ਤੋਂ ਵੀ ਕਹਿੰਦੇ ਨਹੀਂ?
ਆਹ ਅੱਖੀ ਮੈਨੂੰ ਲੱਭਦਾ ਨਹੀਂ ਭਾਜੀ, ਮੇਰੇ ਲਾਗੇ ਨਹੀਂ ਕੋਈ ਆਣ ਕੇ ਜਨਾਨੀ ਬਹਿੰਦੀ, ਡਰਦੀ ਵੀ ਪਤਾ ਨਹੀਂ ਕਦੋਂ ਪੁਲਿਸ ਪੈ ਜਾਣੀ ਹੈ ਤੇ ਕਦੋਂ ਲੈ ਜਾਣਾ ਸਾਨੂੰ ਕਿਸੇ ਨੇ। ਮੇਰੇ ਲਾਗੇ ਨਹੀਂ ਕੋਈ ਆਉਂਦਾ। ਹੁਣ ਮੈਂ ਸਾਰਾ ਦਿਨ ਇਸ ਤਰ੍ਹਾਂ ਹੀ ਪਈ ਰਹਿਣਾ ਰਜਾਈ 'ਚ। ਤੇ ਮੈਨੂੰ ਉਦੋਂ ਪਤਾ ਲੱਗਾ ਜਦੋਂ ਫੋਟੋ ਇਹਦੀ ਲੀਕ ਹੋਈ।
ਫੋਟੋ ਕਿਹੜੀ ਲੀਕ ਹੋਈ ਸੀ?
ਕੋਈ ਬਾਹਰ ਦੀ ਹੋਈ ਸੀ।
ਅੱਛਾ।
ਕੋਈ ਬਾਹਰੋਂ ਆਈ ਹੈ ਫੋਟੋ ਵੀ ਮੈਂ ਬਾਹਰ ਦੇ ਦੇਸ਼ ਪਹੁੰਚ ਗਿਆ ਜੇ।
ਅੱਛਾ।
ਹਾਂਜੀ, ਤੇ ਫੇਰ ਮੈਨੂੰ ਲੋਕੀ ਗੁੱਝੇ ਗੁੱਝੇ ਪੁੱਛਣ ਲੱਗੇ ਵੀ ਤੂੰ ਤੇ ਕਹਿੰਦੀ ਆ ਵੀ ਮੁੰਡਾ ਫੌਜ 'ਚ ਆ, ਉਹ ਤੇ ਬਾਹਰ ਚਲਿਆ ਗਿਆ। ਤੇ ਭਾਜੀ, ਜਦੋਂ ਮੈਨੂੰ ਪਤਾ ਲੱਗਾ ਬਾਹਰ ਚਲਿਆ ਗਿਆ, ਮੈਂ ਵਿਹੜੇ 'ਚ ਡਿੱਗ ਪਈ ਹਾਂ ਵੀ ਮੇਰਾ ਪੁੱਤ ਨੌਕਰੀ ਕਰਦਾ, ਕਿਉਂ ਬਾਹਰ ਚਲਿਆ ਗਿਆ? ਕਿਹੜੀ ਹਨੇਰੀ ਮੱਚ ਗਈ? ਬੰਦੇ ਪਾ ਲਾ ਕੇ ਤਾਂ ਅਸੀਂ ਫੈਸਲਾ ਕਰ ਲੈਂਦੇ, ਕੋਈ ਗੱਲ ਮੁਕਾਉਂਦੇ। ਫਿਰ ਭਾਜੀ ਉਸ ਤੋਂ ਬਾਅਦ ਪੁਲਿਸ ਆਉਣੀ ਸ਼ੁਰੂ ਹੋ ਗਈ।
ਕਿਹੜੇ ਕਿਹੜੇ ਪਰਚੇ ਇੱਥੇ?
ਮੈਨੂੰ ਇਹ ਪਰਚਿਆਂ ਦਾ ਨਹੀਂ ਜੇ ਪਤਾ ਮੈਨੂੰ। ਪਰਚੇ ਬੜੇ ਦਿੱਤੇ ਹੈਗੇ, ਝੂਠੇ ਡੇਰੇ ਵਾਲੇ ਕਰੀ ਜਾਂਦੇ ਸੀ। ਮੇਰਾ ਨਾਂ ਹਰਜਿੰਦਰ ਕੌਰ ਜੇ।
ਤੁਹਾਡੇ ਕਿੰਨੇ ਬੱਚੇ ਆ?
ਮੇਰੇ ਬੱਚੇ ਭਾਜੀ, ਮੇਰੇ ਦੋ ਵਿਆਹ ਜੇ। ਪਹਿਲੀਆਂ ਬੇਟੀਆਂ ਮੇਰੀਆਂ ਦੋ ਪਹਿਲੇ ਵਿਆਹ ਚ ਨੇ, ਦੋ, ਇਹ ਇਕੱਲਾ ਹੀ ਇੱਕੋ ਹੀ।
ਕੀ ਨਾਂ ਸੀ ਇਹਦਾ?
ਇਹਦਾ ਨਾਂ ਸਵਰਨ ਸਿੰਘ ਸੀ ਪੱਕਾ ਤੇ ਦਾ ਜੀਵਨ ਫ਼ੌਜੀ ਕਹਿੰਦੇ, ਫੌਜ ਚ ਰਹਿ ਕੇ ਆਇਆ।
ਕਿੰਨਾ ਚਿਰ ਫੌਜ ਚ ਰਹਿ ਕੇ?
ਫੌਜ ਚ 7 ਸਾਲ ਨੌਕਰੀ ਕੀਤੀ ਹੈ ਨਾ।
ਕਿੱਥੇ ਕਿੱਥੇ ਕੀਤੀ ਨੌਕਰੀ ਇਹਨੇ?
2 ਸਾਲ ਤੇ ਕੀਤੀ ਹੈ ਸ੍ਰੀਨਗਰ, 2 ਸਾਲ ਲੇਹ ਚ ਕੀਤੀ ਹੈ ਨਾ, ਤੇ 1 ਸਾਲ ਹੁਣ ਜੰਮੂ ਗਿਆ ਸੀ।
ਕਿੰਨਾ ਚਿਰ ਪਹਿਲਾਂ?
ਵੀ ਸਾਲ ਕੁ ਹੋ ਗਿਆ ਜੰਮੂ ਗਏ ਨੂੰ।
ਅੱਛਾ।
ਸਾਲ ਡੇਢ ਸਾਲ ਹੋ ਗਿਆ ਗਏ ਨੂੰ। ਉਹ ਤਾਂ 2018 ਚ ਭਰਤੀ ਹੋਇਆ ਤੇ ਹੁਣ 9 ਮਹੀਨੇ ਹੋ ਗਏ ਨੇ ਬਾਹਰ ਗਏ ਨੂੰ ਕੰਜਰ ਨੂੰ। ਹਾਂਜੀ।
ਇਹ ਜਿਹੜਾ ਹੁਣ ਜੀਵਨ ਫ਼ੌਜੀ, ਫ਼ੌਜੀ ਇਸ ਕਰਕੇ ਕਿਹਾ ਜਾਂਦਾ ਇਹਨੂੰ।
ਹਾਂਜੀ। ਫਿਰ ਫੌਜ 'ਚ ਹੀ।
ਫੌਜ 'ਚ। ਕਿੰਨਾ ਪੜ੍ਹਾਇਆ ਸੀ ਇਹਨੂੰ?
ਫੌਜ 'ਚ। ਹਾਂਜੀ, ਮੈਂ ਪਲੱਸ 2 ਕਰਾਈ ਸੀ। ਪਲੱਸ 2 ਦੇ ਪੇਪਰ ਨਹੀਂ ਸੀ ਦਿੱਤੇ ਜਦੋਂ ਭਰਤੀ ਹੋ ਗਿਆ।
ਤੇ ਕੀ ਸੋਚ ਕੇ ਇਹਨੂੰ ਫੌਜੀ ਬਣਾਇਆ?
ਪਰ ਮੈਂ ਸੋਚਿਆ ਸੀ ਮੇਰੇ ਘਰ ਦੀ ਗਰੀਬੀ ਮੁੜ ਜੇ, ਮੇਰੇ ਘਰ ਦੀ ਗਰੀਬੀ ਬੜੀ ਸੀ, ਬੜੇ ਮਾੜੇ ਹਾਲਤ ਸੀ। ਮੈਂ ਕਿਹਾ ਬੇਟਾ ਭਰਤੀ ਹੋ ਤੇ ਮੇਰੇ ਘਰ ਦੀ ਗਰੀਬੀ ਮੋੜ। ਪਰ ਮੈਂ ਪੜ੍ਹਾ ਲਈ ਦਾ। ਜਦੋਂ ਪਿਓ ਮਰਿਆ ਸੀ, ਛੋਟਾ ਜਿਹਾ ਸੀ, ਪੰਜਵੀਂ 'ਚ ਪੜ੍ਹਦਾ ਸੀ, ਤੇ ਉਸ ਤੋਂ ਬਾਅਦ ਇਹਨੂੰ ਮੈਂ ਪੜ੍ਹਾ ਲਿਖਾ ਕੇ ਭਰਤੀ ਕਰਾਇਆ, ਪਹਿਲੀ ਭਰਤੀ ਮੇਰਾ ਪੁੱਤ ਹੋ ਗਿਆ। ਤੇ ਮੇਰੇ ਪੁੱਤ ਨੇ ਬਹੁਤ ਸੋਹਣੀ ਨੌਕਰੀ ਕੀਤੀ ਹੈ 7 ਸਾਲ। ਪਰ ਹੁਣ ਮੈਨੂੰ ਨਹੀਂ ਸਮਝ ਲੱਗੀ ਵੀ ਹੁਣ ਕੀ ਭਾਣਾ ਬਣਿਆ ਪੁੱਤ ਤੇ।
ਫੌਜ 'ਚੋਂ ਫਿਰ ਰਿਟਾਇਰਮੈਂਟ ਹੋ ਗਿਆ?
ਨਹੀਂ ਜੀ।
ਭਗੌੜਾ ਹੋ ਗਿਆ?
ਭਗੌੜਾ ਹੋ ਗਿਆ, ਛੁੱਟੀ ਆਇਆ ਮੁੜ ਕੇ। ਮੈਨੂੰ ਪਤਾ ਹੀ ਨਹੀਂ, ਛੁੱਟੀ ਆਏ ਦਾ ਵੀ ਨਹੀਂ ਪਤਾ ਮੈਨੂੰ। ਮੈਨੂੰ ਉਦੋਂ ਪਤਾ ਲੱਗਾ ਭਾਜੀ ਜਦੋਂ ਬਾਹਰ ਚਲਿਆ ਗਿਆ।
ਕਿੰਨਾ ਚਿਰ ਪਹਿਲਾਂ ਛੁੱਟੀ ਆਇਆ ਸੀ?
ਛੁੱਟੀ ਪਹਿਲਾਂ ਨੌਵੇਂ ਮਹੀਨੇ 'ਚ ਗਿਆ ਆ।
ਕਿਹੜੇ ਨੌਵੇਂ ਮਹੀਨੇ 'ਚ?
ਪਿਛਲੇ ਨੌਵੇਂ ਮਹੀਨੇ ਦੇ ਵਿੱਚ। ਇੱਕ ਤੇ ਆਹ ਨੌਵਾਂ ਮਹੀਨਾ ਨਿਕਲਿਆ, ਇੱਕ ਉਸ ਤੋਂ ਪਿਛਲਾ ਜਿਹੜਾ ਨੌਵਾਂ ਮਹੀਨਾ ਆਉਂਦਾ ਹੈ।
ਉਹ 'ਚ ਛੁੱਟੀ ਆਇਆ?
ਉਹ 'ਚ ਛੁੱਟੀ ਆਇਆ।
ਕਿੰਨਾ ਚਿਰ ਘਰ ਰਿਹਾ?
2 ਮਹੀਨੇ ਛੁੱਟੀ ਕੱਟ ਕੇ ਗਿਆ। ਅੱਛਾ। ਹਾਂ, ਫਿਰ ਕੋਈ ਗੱਲਬਾਤ ਨਹੀਂ, ਸਾਨੂੰ ਪਤਾ ਹੀ ਨਹੀਂ ਸੀ ਇਹਨਾਂ ਗੱਲਾਂ ਦਾ।
ਤੇ ਬਾਹਰ ਕਦੋਂ ਗਿਆ?
ਬਾਹਰ ਮੇਰੇ ਖਿਆਲ 8-9 ਮਹੀਨੇ ਹੋ ਗਏ ਨੇ ਬਾਹਰ ਗਏ ਨੂੰ।
ਕੀ ਕਹਿ ਕੇ ਗਿਆ ਸੀ ਤੁਹਾਨੂੰ?
ਮੈਨੂੰ ਕੁਛ ਨਹੀਂ ਕਿਹਾ ਭਾਜੀ ਨੇ। ਮੈਨੂੰ ਦੱਸਿਆ ਹੀ ਕੱਖ ਨਹੀਂ।
ਤੁਹਾਨੂੰ ਕਿੱਦਾਂ ਪਤਾ ਲੱਗਾ ਬਾਹਰ?
ਮੈਨੂੰ ਜਦੋਂ ਇਹਨੇ ਫੋਟੋ ਲੀਕ ਕੀਤੀ ਹੈ ਨਾ, ਉਦੋਂ ਮੈਨੂੰ ਪਤਾ ਲੱਗਾ ਆ।
ਇਹ ਇਹਨਾਂ ਕੰਮਾਂ 'ਚ ਕਿੱਦਾਂ ਪਿਆ ਹੁਣ ਜਿਹੜਾ ਕੱਲ੍ਹ ਥਾਣੇ ਦੇ ਵਿੱਚ ਬੰਬ ਸੁੱਟਿਆ?
ਭਾਜੀ, ਮੈਨੂੰ ਇਹ ਵੀ ਨਹੀਂ ਜੇ ਪਤਾ। ਇਹਦੀ ਅੰਮ੍ਰਿਤਪਾਲ ਨਾਲ ਕਿਤੇ ਫੋਟੋ ਲੱਥੀ, ਮੈਨੂੰ ਨਹੀਂ ਪਤਾ ਅੰਮ੍ਰਿਤਪਾਲ ਕੌਣ ਆ, ਕੌਣ ਨਹੀਂ। ਉਹਦੇ ਤੋਂ ਸਾਡੇ ਘਰ ਇੱਕ ਦੋ ਵਾਰੀ ਪੁਲਿਸ ਆਈ ਆ। ਉਹਨਾਂ ਨੇ ਮੈਨੂੰ ਕੁਛ ਨਹੀਂ ਆਖਿਆ, ਮੈਂ ਬੇਨਜਾਇਜ਼ ਨਹੀਂ ਕਹਿਣਾ ਉਹਨਾਂ ਨੂੰ ਵੀ। ਉਹਨਾਂ ਕਹਿਣਾ, "ਮਾਤਾ ਕਿੱਥੇ ਆ ਜੀਵਨ ਫ਼ੌਜੀ?" ਮੈਂ ਕਿਹਾ, "ਉਹ ਤੇ ਬਾਹਰ ਹੈ, ਫੌਜ 'ਚ ਆ।" ਤੇ ਮੁੜ ਕੇ ਉਹ ਚਲੇ ਜਾਂਦੇ ਰਹੇ ਨੇ। ਤੇ ਮੁੜ ਕੇ ਹੁਣ ਸਾਨੂੰ ਤੰਗ ਕੀਤਾ ਪੁਲਿਸ ਨੇ, ਹੁਣ ਤੇ ਮੈਨੂੰ 5 ਦਿਨ ਥਾਣੇ ਰੱਖਿਆ ਉਹਨਾਂ ਨੇ। ਅੱਛਾ। ਮਾਲੇ ਵਾਲੀ ਚੌਂਕੀ 'ਚ ਰੱਖਿਆ ਉਹਨਾਂ ਨੇ। ਮੇਰੀ ਭੈਣ ਦੇ ਕੋਲੋਂ ਚੁੱਕ ਕੇ ਲਿਆਂਦਾ, ਮੈਂ ਭੈਣ ਕੋਲ ਅੱਖਾਂ ਬਣਾਉਣ ਗਈ ਹਾਂ। ਤੇ ਮੇਰੀ ਭੈਣ ਨੂੰ ਵੀ ਚੁੱਕ ਲਿਆ, ਮੇਰੇ ਭਣੂਜੇ ਨੂੰ ਵੀ ਚੁੱਕ ਲਿਆ ਇਹਨਾਂ ਨੇ। ਬੇਨਜਾਇਜ਼ ਹੀ ਚੁੱਕ ਲਿਆ। ਚਲੋ ਮੈਨੂੰ ਤੇ ਚੁੱਕਣਾ ਸੀ, ਮੇਰੇ ਭਣੂਜੇ ਤੇ ਭੈਣ ਨੂੰ ਤੇ ਨਾ ਚੁੱਕਦੇ। ਉਹੋ ਹੀ ਕਮਾਉਂਦੇ ਤੇ ਉਹੋ ਹੀ ਖਾਂਦੇ ਸੀ, ਬੱਚੇ ਉਹਨਾਂ ਦੇ ਰੁਲਣ ਡੇ ਨੇ। ਤੇ ਇਸ ਕਰਕੇ ਤੇ ਪਰ ਜਦੋਂ ਇਹਨੂੰ ਲੀਕ ਹੋਈ ਆ ਫੋਟੋ, ਪਹਿਲਾਂ ਮੈਨੂੰ ਕਹਿੰਦਾ ਰਿਹਾ, "ਮਾਂ," ਮੈਨੂੰ ਫੋਨ ਆਉਣਾ ਵੀ, "ਮਾਂ, ਮੈਂ ਠੀਕ ਠਾਕ ਆ, ਕੋਈ ਗੱਲਬਾਤ ਨਹੀਂ, ਮੈਂ ਠੀਕ ਠਾਕ ਆ, ਫੌਜ 'ਚ, ਮੇਰਾ ਫਿਕਰ ਨਾ ਕਰੀਂ, ਫੋਨ ਲੇਟ ਵੀ ਹੋ ਜਾਏਗਾ ਨਾ ਤਾਂ ਤੂੰ ਚਿੰਤਾ ਨਾ ਕਰੀਂ।" ਭਾਜੀ, ਸੱਤੀ ਅੱਠੀ ਅੱਠੀ ਦਿਨ ਮੈਨੂੰ ਫੋਨ ਆਉਣਾ ਤੇ ਮੈਂ ਆਖਣਾ, "ਫੌਜ 'ਚ ਆ, ਫੌਜ 'ਚ ਆ, ਫੌਜ 'ਚ ਆ।" ਤੇ ਮੈਨੂੰ ਉਦੋਂ ਪਤਾ ਲੱਗਾ ਜਦੋਂ ਫੋਟੋ ਇਹਦੀ ਲੀਕ ਹੋਈ।
ਫੋਟੋ ਕਿਹੜੀ ਲੀਕ ਹੋਈ ਸੀ?
ਕੋਈ ਬਾਹਰ ਦੀ ਹੋਈ ਸੀ।
ਅੱਛਾ।
ਕੋਈ ਬਾਹਰੋਂ ਆਈ ਹੈ ਫੋਟੋ ਵੀ ਮੈਂ ਬਾਹਰ ਦੇ ਦੇਸ਼ ਪਹੁੰਚ ਗਿਆ ਜੇ। ਅੱਛਾ। ਹਾਂਜੀ, ਤੇ ਫੇਰ ਮੈਨੂੰ ਲੋਕੀ ਗੁੱਝੇ ਗੁੱਝੇ ਪੁੱਛਣ ਲੱਗੇ ਵੀ ਤੂੰ ਤੇ ਕਹਿੰਦੀ ਆ ਵੀ ਮੁੰਡਾ ਫੌਜ 'ਚ ਆ, ਉਹ ਤੇ ਬਾਹਰ ਚਲਿਆ ਗਿਆ। ਤੇ ਭਾਜੀ, ਜਦੋਂ ਮੈਨੂੰ ਪਤਾ ਲੱਗਾ ਬਾਹਰ ਚਲਿਆ ਗਿਆ, ਮੈਂ ਵਿਹੜੇ 'ਚ ਡਿੱਗ ਪਈ ਹਾਂ ਵੀ ਮੇਰਾ ਪੁੱਤ ਨੌਕਰੀ ਕਰਦਾ, ਕਿਉਂ ਬਾਹਰ ਚਲਿਆ ਗਿਆ? ਕਿਹੜੀ ਨ੍ਹੇਰੀ ਮੱਚ ਗਈ? ਬੰਦੇ ਪਾ ਲਾ ਕੇ ਤੇ ਅਸੀਂ ਫੈਸਲਾ ਕਰ ਲੈਂਦੇ, ਕੋਈ ਗੱਲ ਮੁਕਾਉਂਦੇ। ਫਿਰ ਭਾਜੀ, ਉਸ ਤੋਂ ਬਾਅਦ ਪੁਲਿਸ ਆਉਣੀ ਸ਼ੁਰੂ ਹੋ ਗਈ।
ਕਿਹੜੇ ਕਿਹੜੇ ਪਰਚੇ ਇੱਥੇ?
ਮੈਨੂੰ ਇਹ ਪਰਚਿਆਂ ਦਾ ਨਹੀਂ ਜੇ ਪਤਾ ਮੈਨੂੰ। ਪਰਚੇ ਬੜੇ ਦਿੱਤੇ ਹੈਗੇ, ਝੂਠੇ ਡੇਰੇ ਵਾਲੇ ਕਰੀ ਜਾਂਦੇ ਸੀ।
ਕਦੋਂ ਤੋਂ ਹੋਣੇ ਸ਼ੁਰੂ ਹੋਏ?
ਅੱਜ ਜਦੋਂ ਬਾਹਰ ਗਿਆ ਆ।
ਉਸ ਤੋਂ ਬਾਅਦ ਹੋਣੇ ਸ਼ੁਰੂ?
ਹਾਂਜੀ।
ਕੀ ਤੁਹਾਡੇ ਨਾਲ ਕਦੀ ਗੱਲ ਹੋਈ ਵੀ ਕਿਉਂ, ਜਿਸ ਤਰ੍ਹਾਂ ਕੱਲ੍ਹ ਵਾਲੇ ਬੰਬ ਦੀ ਗੱਲ ਇਹਦੇ
ਨਹੀਂ, ਮੇਰੇ ਨਾਲ ਭਾਜੀ ਕੋਈ, ਮੇਰੇ ਕੋਲ ਆਹ ਫੋਨ ਜੇ। ਹਾਂ। ਆਹ ਦੇਖੋ, ਆਹ ਫੋਨ ਜੇ ਮੇਰੇ ਕੋਲ।
ਆਉਂਦਾ ਨਹੀਂ ਫੋਨ?
ਨਹੀਂ, ਮੈਨੂੰ ਨਹੀਂ ਜੀ ਆਉਂਦਾ ਫੋਨ। ਮੈਨੂੰ ਕਿਤੇ ਫੋਨ ਆਵੇ ਤੇ ਮੈਂ ਪੁੱਛਾਂ ਤੇ ਸਹੀ ਵੀ ਪੁੱਤ ਤੂੰ ਕਿਉਂ ਮੇਰੀ ਜ਼ਿੰਦਗੀ ਬਰਬਾਦ ਡਿਆ ਕਰਨ, ਤੇ ਨਾ ਕਰ ਮੇਰੀ ਜ਼ਿੰਦਗੀ ਬਰਬਾਦ। ਭਾਜੀ, ਮੈਂ ਵਿਧਵਾ ਜਨਾਨੀ ਆ, ਮੇਰੀ ਕੋਈ ਆਹ ਘਰ 'ਚ ਰਹਿਣਾ ਬੜਾ ਔਖਾ। ਆਹ ਜਨਾਨੀ ਆ ਗਰੀਬਣੀ ਨੂੰ ਮੈਂ ਰੋਟੀ ਪਾਣੀ ਦੇ ਹਟਦੀ ਤੇ ਮੇਰੇ ਲਾਗੇ ਆ ਜਾਂਦੀ ਆ।
ਤੁਹਾਨੂੰ ਰੋਟੀ ਪਾਣੀ ਕੌਣ ਦਿੰਦਾ?
ਕੋਈ ਨਹੀਂ ਦਿੰਦਾ, ਮੈਂ ਆਪੇ ਪਕਾਉਂਦੀ ਆ।
ਕਮਾਉਂਦੇ ਕਿਸ ਤਰ੍ਹਾਂ?
ਕੁਛ ਨਹੀਂ ਮੈਂ।
ਕਿੱਦਾਂ ਰੋਟੀ ਪਾਣੀ ਚੱਲਦਾ ਤੁਹਾਡਾ?
ਚਲੋ ਰੋਟੀ ਪਾਣੀ ਤੇ ਮਾੜਾ ਚੰਗਾ ਚੱਲਣਾ ਹੀ ਜ਼ਿਮੀਂਦਾਰਾਂ ਦਾ, ਮਾੜਾ ਮੋਟਾ ਪੈਲੀ ਬੰਨਾ ਹੈਗਾ ਮੇਰਾ, ਹੈਗਾ।
ਕਿੰਨੀ ਕੁ ਪੈਲੀ ਹੈ?
ਹੈਗੀ ਹੈ 2 ਕਿੱਲੇ ਪੈਲੀ ਮੇਰੀ।
ਉਹ ਤੋਂ ਠੇਕਾ ਠੋਕਾ?
ਹਾਂਜੀ, ਠੇਕਾ ਠੋਕਾ ਲੈਣੀ ਆ। ਹਾਂਜੀ।
ਜੇ ਹੁਣ ਤੁਹਾਡਾ ਪੁੱਤ ਸੁਣਦਾ ਹੋਵੇ ਤਾਂ ਕੀ ਕਹੋਗੇ ਉਹਨੂੰ?
ਕੀ ਆਖਾਂ, ਮੇਰਾ ਪੁੱਤ ਸੁਣਦਾ ਹੈ, ਮੈਂ ਤਾਂ ਇਹੋ ਹੀ ਆਖਣਾ, ਪੁੱਤ ਮੈਂ ਦਵਾਈ ਖਾ ਕੇ ਮਰ ਜਾਣਾ ਈ। ਪੁੱਤ ਮੇਰੀ ਜ਼ਿੰਦਗੀ ਕੋਈ ਨਹੀਂ ਓ, ਪੁੱਤ ਮੇਰੀ ਜ਼ਿੰਦਗੀ ਕੋਈ ਨਹੀਂ ਓ, ਮੈਂ ਬਿਮਾਰ ਆ, ਮੇਰਾ ਸਰੀਰ ਕੰਬਣ ਡਿਆ।
ਅੱਖ ਤੋਂ ਵੀ ਕਹਿੰਦੇ ਨੇ?
ਆਹ ਅੱਖੀ ਮੈਨੂੰ ਲੱਭਦਾ ਨਹੀਂ ਭਾਜੀ, ਮੇਰੇ ਲਾਗੇ ਨਹੀਂ ਕੋਈ ਆਣ ਕੇ ਜਨਾਨੀ ਪੈਂਦੀ, ਡਰਦੀ ਵੀ ਪਤਾ ਨਹੀਂ ਕਦੋਂ ਪੁਲਿਸ ਪੈ ਜਾਣੀ ਹੈ ਤੇ ਕਦੋਂ ਲੈ ਜਾਣਾ ਸਾਨੂੰ ਕਿਸੇ ਨੇ। ਮੇਰੇ ਲਾਗੇ ਨਹੀਂ ਕੋਈ ਆਉਂਦਾ। ਹੁਣ ਮੈਂ ਸਾਰਾ ਦਿਨ ਇਸ ਤਰ੍ਹਾਂ ਹੀ ਪਈ ਰਹਿਣਾ ਰਜਾਈ 'ਚ। ਬੜੀ।